ਸਰ, ਮੇਰਾ ਨਾਮ ਨਵਦੀਪ ਕੌਰ ਹੈ। ਮੈਂ 9th ਏ ਦੀ ਵਿਦਿਆਰਥਣ ਹਾਂ। ਮੈਨੂੰ ਬਹੁਤ ਖੁਸ਼ੀ ਹੋਈ ਕਿ ਸਾਡੇ ਸਕੂਲ 'ਚ ਵੈਨ ਦਿੱਤੀ ਗਈ ਅਤੇ ਸਾਨੂੰ ਬਹੁਤ ਪ੍ਰੋਬਲਮ ਹੁੰਦੀ ਸੀ ਤੁਰ ਕੇ ਆਉਣ 'ਚ, ਅਤੇ ਅੱਜ ਕੱਲ੍ਹ ਲਿਫਟ ਵੀ ਕੋਈ ਉਹ ਦਿੰਦਾ ਗਾ ਅਤੇ ਮਾਹੌਲ ਵੀ ਨਹੀਂ ਹੈਗਾ ਕਿਸੇ ਨਾਲ ਆਉਣ ਦਾ, ਅਤੇ ਅਸੀਂ ਤੁਹਾਡੇ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਸਾਨੂੰ ਵੈਨ ਦਿੱਤੀ। Thank you.
ਅੱਜ ਦਾ ਕੀ ਸਮਾਗਮ ਸੀ ਜਿਹੜਾ ਸਰਕਾਰੀ ਸਕੂਲ ਦੇ ਵਿੱਚ ਰੱਖਿਆ ਹੋਇਆ?
ਅੱਜ ਜੀ ਇੱਕ ਤਾਂ ਨਾ ਐਨੂਅਲ ਫੰਕਸ਼ਨ ਸੀਗਾ ਬੱਚਿਆਂ ਦਾ, ਰਿਜ਼ਲਟ ਆਇਆ ਜੀ ਅੱਜ ਅਨਾਉਂਸ ਹੋਇਆ ਹੈਗਾ ਤੇ ਪੇਰੈਂਟਸ ਟੀਚਰਸ ਮੀਟਿੰਗਸ ਦੀ ਰਿਜ਼ਲਟ ਅਨਾਉਂਸ ਹੋਇਆ ਸੀਗਾ। ਤੇ ਇੱਕ ਇਸ ਦੇ ਨਾਲ ਹੀ ਅੱਜ ਨਾ ਆਪਾਂ ਨੂੰ ਬੱਚਿਆਂ ਨੂੰ ਟਰਾਂਸਪੋਰਟ ਦੀ ਵੀ ਆਉਣ ਜਾਣ ਦੀ ਦਿੱਕਤ ਬਹੁਤ ਸੀ। ਅਸੀਂ ਤਿੰਨ ਪਿੰਡਾਂ ਦੀ ਪੰਚਾਇਤ ਆ, ਚੌਥਾ ਉੱਭਿਆ, ਅਸੀਂ ਸਰਪੰਚਾਂ ਨੇ ਰਲ ਕੇ, ਨਗਰ ਪੰਚਾਇਤਾਂ ਨੇ ਅਸੀਂ ਵੈਨ ਦਾ ਉਪਰਾਲਾ ਕੀਤਾ ਜੀ ਇਹਨਾਂ ਬੱਚਿਆਂ ਵਾਸਤੇ ਵੀ ਇਹਨਾਂ ਨੂੰ ਆਉਣ ਜਾਣ 'ਚ ਕੋਈ ਦਿੱਕਤ ਨਾ ਹੋਵੇ ਤੇ ਵੀ ਵਧੀਆ ਆਪਦੇ ਟਾਈਮ ਸਿਰ ਆ ਸਕਣ ਤੇ ਟਾਈਮ ਸਿਰ ਆਪਦੇ ਘਰ ਜਾ ਸਕਣ ਇਹ।
ਇਹ ਕਿੰਨੇ ਬੱਚੇ ਬੈਠ ਸਕਦੇ ਨੇ ਇੱਕ ਵੈਨ ਦੇ ਵਿੱਚ?
ਇਹ 'ਚ 40 ਬੱਚੇ ਬੈਠ ਸਕਦੇ ਨੇ ਜੀ।
ਇਹ ਅਲੱਗ-ਅਲੱਗ ਰੂਟ ਬਣਾਏ ਜਾਣਗੇ ਜੀ ਫਿਰ?
ਹਾਂਜੀ ਹਾਂ, ਇਹ ਅਲੱਗ ਜਿਵੇਂ ਹੁਣ ਉੱਭਿਆ ਹੋ ਗਿਆ, ਨਿਹਾਲਗੜ੍ਹ ਹੋ ਗਿਆ ਤੇ ਕਾਕੂ ਵਾਲਾ ਹੋ ਗਿਆ। ਇਹ ਪਿੰਡ ਇਹ ਨੇ ਵੀ ਜਿਹੜੇ ਸਾਡੇ ਇੱਕ ਪਿੰਡ ਵਿਚਕਾਰ ਆਉਂਦਾ ਤੇ ਇਹ ਦੂਸਰਾ ਪਿੰਡ ਹੋ ਜਾਂਦਾ ਗਾ, ਉੱਥੋਂ ਬੱਚਿਆਂ ਨੂੰ ਆਉਣ 'ਚ ਜ਼ਿਆਦਾ ਦਿੱਕਤ ਆਉਂਦੀ ਹੈਗੀ।
ਇਹ ਜੀ ਕਿੰਨੀ ਕੁ ਸਮੱਸਿਆ ਆ ਰਹੀ ਸੀ, ਕਿੰਨੇ ਸਮੇਂ ਤੋਂ ਇਹ ਸਮੱਸਿਆ ਸੀ ਬੱਚਿਆਂ ਨੂੰ?
ਇਹ ਜੀ ਬਹੁਤ ਟਾਈਮ ਤੋਂ ਇਹ ਸਮੱਸਿਆ ਸੀਗੀ ਕਿਉਂਕਿ ਬੱਚੇ ਟਾਈਮ ਤੇ ਆ ਨਹੀਂ ਸਕਦੇ ਸੀਗੇ ਤੇ ਉਹਨਾਂ ਨੂੰ ਅਸਲ ਵਿੱਚ ਆਪ ਉਲਝ ਜਾਂਦੇ ਸੀ ਉਹ ਵੀ ਆਪਾਂ ਕਿਹੜਾ ਸਕੂਲ ਉਹ ਕਰੀਏ, ਵੀ ਆਪਾਂ ਕਿਹੜੇ ਸਕੂਲ ਦੀ ਚੋਇਸ ਕਰੀਏ, ਕਿਉਂ ਉਧਰ ਕੌਰੀਆਂ ਗਾ ਜੀ, ਉਧਰ ਵੀ ਟਰਾਂਸਪੋਰਟ ਦਾ ਬੁਰਾ ਹਾਲ ਹੈਗਾ। ਪ੍ਰਾਈਵੇਟ ਬੱਸਾਂ ਵਾਲੇ ਨੇਗੇ, ਉਹ ਨਹੀਂ ਚੜਾਉਂਦੇ, ਅਗਲਾ ਕਿਰਾਏ ਦੀ ਮੰਗ ਕਰਦਾ ਗਾ, ਫਿਰ ਇਹ ਇੰਨੇ ਸਮਰੱਥ ਨਹੀਂ ਹੈਗੇ ਵੀ ਇਹ ਕਿਰਾਏ ਦੇ ਸਕਣ। ਅਸੀਂ ਇਸ ਲਈ ਆਪ ਆਪਦੇ ਪੱਲਿਓਂ ਸਾਰਾ ਕੁਛ ਵੀ ਵੈਨ ਦਾ ਹੋ ਗਿਆ, ਅੱਗੇ ਜੋ ਵੀ ਖਰਚਾ ਤੇਲ ਦਾ ਜੇ ਉਹ ਡਰਾਈਵਰ ਦਾ ਹੋਊਗਾ, ਅਸੀਂ ਆਪ ਆਪਦੇ ਪੱਲਿਓਂ ਕਰਾਂਗੇ ਜੀ।
ਹੁਣ ਜਿਹੜਾ ਇਹ ਸਹਿਯੋਗ ਦਾ ਹੈਗਾ ਜੀ ਵੈਨ ਦਾ, ਕਿੰਨੀ ਲਾਗਤ ਇਸ ਵੈਨ ਦੇ ਉੱਪਰ ਆਈ ਹੈ?
ਇਹਦੇ ਉੱਤੇ ਜੀ 3 ਲੱਖ ਰੁਪਈਆ ਲੱਗਿਆ ਜੀ ਵੈਨ ਦੇ ਉੱਤੇ। ਤੇ ਬਾਕੀ ਨਗਰ ਨਿਵਾਸੀ ਲਾੜ ਵਣਜਾਰਾ ਕਲਾਂ, ਪੰਚਾਇਤ ਨਗਰ ਪੰਚਾਇਤ ਲਾੜ ਵਣਜਾਰਾ ਖੁਰਦ ਤੇ ਨਗਰ ਪੰਚਾਇਤ ਕਾਕੂ ਵਾਲਾ ਸਰਪੰਚ ਸਾਹਿਬ ਸਾਡੇ ਨਾਲ ਖੜੇ ਨੇਗੇ ਤੇ ਨਗਰ ਪੰਚਾਇਤ ਆਪਣਾ ਉੱਭਿਆ ਸਰਪੰਚਾਂ ਦਾ ਤੇ ਨਗਰ ਨਿਵਾਸੀਆਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਜੀ।
ਜਿੱਦਾਂ ਹੁਣ ਬੱਚੇ ਨੇ ਜਿਹੜੇ ਉਹ ਵੈਨ ਦੇ ਵਿੱਚ ਬੈਠੇ ਤਾਂ ਉਹਨਾਂ ਦੇ ਹਾਵ ਭਾਵ ਦੇਖ ਕੇ ਤੁਹਾਨੂੰ ਕੀ ਫੀਲ ਹੋ ਰਿਹਾ ਸੀਗਾ?
ਬਹੁਤ ਬਹੁਤ ਵਧੀਆ ਮਹਿਸੂਸ ਹੋਇਆ ਜੀ, ਮਨ ਨੂੰ ਸਕੂਨ ਮਿਲਿਆਗਾ ਕਿਉਂਕਿ ਆਮ ਘਰਾਂ ਦੇ ਬੱਚੇ ਨੇ, ਇਹਨਾਂ ਦਾ ਇੱਕ ਸੁਪਨਾ, ਹਰੇਕ ਬੱਚਾ ਇੱਕ ਸੁਪਨਾ ਦੇਖਦਾ ਵੀ ਮੈਂ ਬੱਸ 'ਚ ਜਾਵਾਂ ਹਨਾ, ਵੀ ਟਰਾਂਸਪੋਰਟ ਦਾ ਹੋਵੇ ਪ੍ਰਬੰਧ, ਵਧੀਆ ਸਹੂਲਤਾਂ ਮਿਲਣ। ਪਰ ਸਾਡੀ ਬਾਈ ਕੋਸ਼ਿਸ਼ ਆ ਵੀ ਅਸੀਂ ਇਹਨਾਂ ਨੂੰ ਵਧੀਆ ਸਹੂਲਤਾਂ ਜਿਹੜੀਆਂ ਪ੍ਰਾਈਵੇਟ ਅਦਾਰੇ ਅੱਜ ਕੱਲ੍ਹ ਪ੍ਰਾਈਵੇਟ ਸਕੂਲ ਦੇ ਰਹੇ ਨੇ, ਵੀ ਅਸੀਂ ਉਹਨਾਂ ਨਾਲ ਦੀਆਂ ਸਹੂਲਤਾਂ ਦਈਏ ਇਹਨਾਂ ਨੂੰ। ਸਾਡੀ ਬਾਈ ਕੋਸ਼ਿਸ਼ ਆ ਦਿਲੋਂ।
ਅਮਨ ਜੀ, ਕਿਵੇਂ ਦੇਖਦੇ ਹੋ ਜਿਹੜੇ ਪਿੰਡਾਂ ਦੇ ਬੱਚੇ ਨੇਗੇ, ਉਹਨਾਂ ਦੇ ਵੀ ਦਿਲ ਦੇ ਵਿੱਚ ਹੁੰਦਾ ਕਿ ਅਸੀਂ ਵੀ ਵੈਨ ਦੇ ਵਿੱਚ ਸਫ਼ਰ ਕਰੀਏ, ਅੱਜ ਉਹਨਾਂ ਦੀ ਇੱਛਾ ਪੂਰੀ ਹੋਈ ਹੈਗੀ, ਕਿੰਨਾ ਦਾ ਸਹਿਯੋਗ ਰਿਹਾ ਹੈਗਾ ਔਰ ਕੀ ਕਹਿਣਾ ਚਾਹੋਗੇ?
ਇਹ ਮੇਰੇ ਪਿੰਡ ਹੈ ਜਿਵੇਂ ਲਾੜ ਵਣਜਾਰਾ ਕਲਾਂ ਦੇ ਵਿੱਚੋਂ ਤੇ 2 3 3 3 4 ਕਿਲੋਮੀਟਰ ਪੈਂਦਾ ਹੈ। ਜਿਹੜੇ ਮੇਰੇ ਪਿੰਡ ਦੇ ਬੱਚੇ ਸੀਗੇ ਸਰਕਾਰੀ ਸਕੂਲ 'ਚ ਪੜ੍ਹਦੇ ਸੀ, ਕੁਝ ਤਾਂ ਉਹ ਖੇਤਲੇ ਪੜ੍ਹਦੇ ਸੀਗੇ, ਕੁਝ ਲਾੜ ਵਣਜਾਰੇ। ਉਹਨਾਂ ਨੂੰ ਜਿਹੜੀਆਂ ਖਾਸ ਕਰਕੇ ਲੜਕੀਆਂ ਨੇ, ਉਹਨਾਂ ਨੂੰ ਆਉਣ ਜਾਣ ਦੇ ਵਿੱਚ ਬੜੀ ਮੁਸ਼ਕਲ ਆਉਂਦੀ ਸੀਗੀ ਤੇ ਸਾਡੇ ਭਾਈ ਸਾਹਿਬ ਪ੍ਰੇਮ ਸਿੰਘ ਜੀ ਸਰਪੰਚ ਸਾਹਿਬ ਨੇ ਮੀਟਿੰਗ ਸੱਦੀ ਇੱਥੇ ਅਤੇ ਮੈਡਮ ਨੇ ਇਹਨਾਂ ਨੇ ਸਾਨੂੰ ਕਿਹਾ ਵੀ ਜਿਹੜਾ ਆਪਾਂ ਜੇ ਵੈਨ ਦਾ ਪ੍ਰਬੰਧ ਕਰ ਲਈਏ, ਤਾਂ ਉਸ ਤੋਂ ਬਾਅਦ ਮੈਂ ਨਾਲ ਦੀ ਨਾਲ ਹੀ ਆਪਣੇ ਜਿਹੜੇ ਕਲੱਬ ਮੈਂਬਰ ਨੇ ਮੇਰੇ, ਮਨੁੱਖੀ ਏਕਤਾ ਚੈਰੀਟੇਬਲ ਫਾਊਂਡੇਸ਼ਨ ਹੈ, ਪਹਿਲਾਂ ਵੀ ਸਮਾਜ ਸੇਵੀ ਕੰਮ ਕਰਦੇ ਨੇ, ਉਹਨਾਂ ਨਾਲ ਗੱਲ ਕੀਤੀ ਅਤੇ ਉਹਨਾਂ ਨੇ ਬਹੁਤ ਖੁਸ਼ੀ ਨਾਲ ਜਿਹੜੀ ਪੇਮੈਂਟ ਹੈ ਕੀਤੀ। ਅਤੇ ਮੈਂ ਸਾਰੇ ਕਲੱਬ ਵਾਸੀਆਂ ਦਾ, ਪਿੰਡ ਵਾਸੀਆਂ ਦਾ ਅਤੇ ਕਲੱਬ ਮੈਂਬਰਾਂ ਦਾ ਬਹੁਤ ਧੰਨਵਾਦ ਕਰਦਾ, ਜਿਹੜਾ ਐਡਾ ਉਪਰਾਲਾ ਕੀਤਾ, ਸਾਡਾ ਸਾਥ ਦਿੱਤਾ। ਅਤੇ ਜਿਹੜੀ ਮੇਰੇ ਪਿੰਡ ਦੀ ਮੰਗ ਸੀਗੀ ਵੀ ਜਿਹੜੇ ਬੱਚੇ ਨੇ, ਕੁੜੀਆਂ ਨੂੰ ਆਉਣ ਜਾਣ ਵਿੱਚ ਦਿੱਕਤ ਹੈ, ਉਹ ਵੀ ਮੁਸ਼ਕਲ ਹੱਲ ਹੋ ਚੁੱਕੀ ਹੈ ਜੀ।
ਮੈਡਮ, ਸਕੂਲ ਦੇ ਵਿੱਚ ਕਿੰਨੀ ਸਟਰੈਂਥ ਹੈਗੀ ਹੈ ਜੀ ਔਰ ਕੀ ਕੀ ਸਮੱਸਿਆ ਆ ਰਹੀ ਸੀ ਬੱਚਿਆਂ ਨੂੰ?
ਆਪਣੇ ਕੋਲ ਸਟਰੈਂਥ ਜੀ 248 ਬੱਚਿਆਂ ਦੀ ਹੈ। ਸਮੱਸਿਆ ਆਪਣੇ ਸਕੂਲ 'ਚ ਕੋਈ ਨਹੀਂ ਸੀ ਜੀ। ਸਮੱਸਿਆ ਸੀ ਬੱਚਿਆਂ ਨੂੰ ਆਉਣ ਜਾਣ ਦੀ। ਅਸੀਂ ਕਿ ਜਿਹੜੇ ਘਰ 'ਚ ਵੀ ਜਾਂਦੇ, ਉਹ ਕਹਿੰਦੇ ਵੀ ਮੈਡਮ ਸਾਡੇ ਲਈ ਵੈਨ ਲਾਈ ਜਾਵੇ, ਵੀ ਅਸੀਂ ਬੱਚਿਆਂ ਨੂੰ ਪੈਦਲ ਨਹੀਂ ਭੇਜ ਸਕਦੇ ਕਿ ਤੁਹਾਡਾ ਸਕੂਲ ਦੂਰ ਪੈਂਦਾ। ਕਿਸੇ ਪਿੰਡ ਨੂੰ 3 ਕਿਲੋਮੀਟਰ ਪੈਂਦਾ ਸੀ, ਕਿਸੇ ਨੂੰ 5 ਕਿਲੋਮੀਟਰ। ਫਿਰ ਸਾਡੀ ਤਿੰਨੇ ਪਿੰਡਾਂ ਦੇ ਸਰਪੰਚ ਸਾਹਿਬ ਨਾਲ ਗੱਲ ਹੋਈ, ਇਹਨਾਂ ਨੇ ਸਾਨੂੰ ਸਹਿਯੋਗ ਦਿੱਤਾ। ਇਹ ਕਹਿੰਦੇ ਤੁਸੀਂ ਬੇਫਿਕਰ ਹੋ, ਸਕੂਲ ਚਲਾਓ, ਅਸੀਂ ਤੁਹਾਨੂੰ ਵੈਨ ਦਾ ਪ੍ਰਬੰਧ ਕਰਕੇ ਦਿੰਦੇ ਹਾਂ। ਤੁਹਾਨੂੰ ਕੋਈ ਵੀ ਸਮੱਸਿਆ ਆਉਂਦੀ ਹੈ, ਸਾਡੇ ਤਿੰਨੇ ਪਿੰਡਾਂ ਦੇ ਸਰਪੰਚਾਂ ਨੇ ਸਾਨੂੰ ਪ੍ਰੋਮਿਸ ਕੀਤਾ ਵੀ ਸਾਨੂੰ ਦੱਸੋ, ਇਸ ਸਕੂਲ ਨੂੰ ਅਸੀਂ ਚਲਾਵਾਂਗੇ ਵਧੀਆ ਤਰੀਕੇ ਦੇ ਨਾਲ।
ਕੋਈ ਸਰਕਾਰ ਵੱਲੋਂ ਤੁਹਾਨੂੰ ਨੋਟਿਸ ਵੀ ਆਇਆ ਸੀਗਾ ਕਿ ਬੱਚਿਆਂ ਦੀ ਸਟਰੈਂਥ ਜਿਹੜੀ ਹੈਗੀ ਆ ਘਟਦੀ ਜਾ ਰਹੀ ਹੈਗੀ ਹੈ?
ਹਾਂਜੀ ਹਾਂ, ਇਹ ਐਂ ਕਹਿ ਰਹੇ ਸੀਗੇ ਵੀ ਬੱਚਿਆਂ ਦੀ ਗਿਣਤੀ ਵਧਾਓ ਤੁਸੀਂ। ਫਿਰ ਅਸੀਂ ਜਾਂਦੇ ਸੀ ਘਰ ਘਰ, ਉਹਨਾਂ ਦੀ ਇੱਕੇ ਡਿਮਾਂਡ ਸੀ ਵੈਨ ਦੀ, ਅਤੇ ਵੈਨ ਦੀ ਸਮੱਸਿਆ ਸਾਡੀ ਇਹਦੇ ਤਿੰਨਾਂ ਪਿੰਡਾਂ ਨੇ ਸਾਨੂੰ ਪੂਰੀ ਕਰਕੇ ਦਿੱਤੀ ਹੈ ਜੀ।
ਮੈਡਮ, ਜੇ ਇਹ ਸਹਿਯੋਗ ਨਾ ਮਿਲਦਾ, ਵੈਨ ਅਗਰ ਨਾ ਮਿਲਦੀ, ਤਾਂ ਕੀ ਲੱਗਦਾ ਕਿ ਹੋ ਸਕਦਾ ਸਕੂਲ ਨੂੰ ਜਿੰਦਾ ਤੱਕ ਲੱਗ ਸਕਦਾ ਸੀ?
ਹਾਂਜੀ ਬਿਲਕੁਲ ਜੀ, ਬੱਚਿਆਂ ਦੀ ਗਿਣਤੀ ਸਾਡੀ ਜ਼ਰੂਰ ਘਟਦੀ ਜੀ ਬਹੁਤ ਜ਼ਿਆਦਾ। ਬੱਚੇ ਬਹੁਤ ਜ਼ਿਆਦਾ ਵੈਨ ਕਰਕੇ ਗਿਣਤੀ ਘਟਦੀ ਜਾ ਰਹੀ ਸੀਗੀ, ਪਰ ਜਦੋਂ ਬੱਚਿਆਂ ਨੂੰ ਪਤਾ ਲੱਗਿਆ ਵੈਨ ਦੇ, ਸਾਡੀ ਐਡਮਿਸ਼ਨਾਂ 'ਚ ਵਾਧਾ ਹੋਣਾ ਸਟਾਰਟ ਹੋ ਗਿਆ ਜੀ।
ਕਿਸ ਤਰ੍ਹਾਂ ਹੁਣ ਸ਼ੁਕਰੀਆ ਤੁਸੀਂ ਕਰਨਾ ਚਾਹੁੰਦੇ ਹੋ?
ਇਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਇਹ ਤਾਂ ਸਾਨੂੰ ਵਾਰ-ਵਾਰ ਹੁਣ ਬੱਚਿਆਂ ਨੂੰ ਗਰਮੀ ਤੋਂ ਬਚਾਉਣ ਲਈ ਵੀ ਕਹਿ ਰਹੇ ਨੇ ਵੀ ਅਸੀਂ ਕੋਸ਼ਿਸ਼ ਕਰਾਂਗੇ ਹੋ ਸਕੇ ਤਾਂ ਵੀ ਤੁਹਾਨੂੰ ਏਸੀ ਦਈਏ ਅਸੀਂ ਸਕੂਲ ਨੂੰ, ਅਤੇ ਪਹਿਲਾਂ ਵੈਨ ਦਾ ਪ੍ਰਬੰਧ ਕੀਤਾ। ਸਾਨੂੰ ਇਹਨਾਂ ਹੁੰਦੇ ਤਾਂ ਜੀ ਕੋਈ ਫਿਕਰ ਨਹੀਂ ਹੈਗੀ, ਸਾਡਾ ਸਕੂਲ ਬਹੁਤ ਸੋਹਣਾ ਚਲਾ ਰਹੇ ਨੇ ਜੀ।
ਬੱਚਿਆਂ 'ਚ ਕਿੰਨੀ ਕੁ ਖੁਸ਼ੀ ਦੇਖਣ ਨੂੰ ਮਿਲਦੀ ਹੈ?
ਬਹੁਤ ਜ਼ਿਆਦਾ ਜੀ, ਬੱਚਿਆਂ 'ਚ ਉਹਨਾਂ ਦੀ ਤਾਂ ਬੱਚਿਆਂ ਦੇ ਲਾ ਲਓ ਜੀ ਖੁਸ਼ੀ ਸਾਂਭੀ ਨਹੀਂ ਜਾ ਰਹੀ ਹੈਗੀ। ਬੱਚੇ ਇੰਨਾ ਖੁਸ਼ ਹੋ ਰਹੇ ਨੇ ਮੈਡਮ ਵੀ ਅਸੀਂ ਸੋਚ ਨਹੀਂ ਸਕਦੇ ਸੀ ਵੀ ਅਸੀਂ ਵੀ ਵੈਨਾਂ ਵਿੱਚ ਚੜ੍ਹ ਸਕਦੇ ਹਾਂ, ਵੀ ਅਸੀਂ ਪ੍ਰਾਈਵੇਟ ਸਕੂਲ ਦਾ ਮੁਕਾਬਲਾ ਕਰ ਸਕਦੇ ਹਾਂ। ਅੱਜ ਬੱਚਿਆਂ ਨੂੰ ਪਹਿਲੀ ਵਿਜ਼ਿਟ ਕਰਵਾਈ ਗਈ ਵੈਨ ਦੇ ਵਿੱਚ, ਬੱਚਿਆਂ ਨੇ ਬਹੁਤ ਜ਼ਿਆਦਾ ਖੁਸ਼ੀ ਪ੍ਰਗਟਾਈ ਜੀ।
ਜਿੱਦਾਂ ਹੁਣ ਪ੍ਰਾਈਵੇਟ ਸਕੂਲਾਂ ਵੱਲ ਨੂੰ ਰੁਖ ਹੋ ਰਿਹਾ ਜੀ, ਤੁਸੀਂ ਬੱਚਿਆਂ ਦੇ ਪੇਰੈਂਟਸ ਨੂੰ ਕੀ ਕਹਿਣਾ ਚਾਹੁੰਦੇ ਹੋ? ਜਿੱਦਾਂ ਸਹੂਲਤਾਂ ਮਿਲ ਰਹੀਆਂ ਨੇ ਹੁਣ ਸਰਕਾਰੀ ਸਕੂਲ 'ਚ ਵੀ, ਬੱਚਿਆਂ ਦੇ ਪੇਰੈਂਟਸ ਨੂੰ ਕੀ ਕਹੋਗੇ?
ਬੱਚਿਆਂ ਦੇ ਪੇਰੈਂਟਸ ਨੂੰ ਜੀ ਮੇਰਾ ਇਹ ਸੁਨੇਹਾ ਹੈ ਕਿ ਸਾਡੇ ਕੋਲ ਬਹੁਤ ਜ਼ਿਆਦਾ ਕੁਆਲੀਫਾਈਡ ਟੀਚਰ ਨੇ, ਹਰ ਤਰ੍ਹਾਂ ਦੀ ਸਹੂਲਤ ਹੈ, ਸਮਾਰਟ ਕਲਾਸਾਂ ਨੇ ਸਾਡੇ ਕੋਲ, ਕਿਸੇ ਪ੍ਰਕਾਰ ਦੀ ਸਟੱਡੀ ਵੱਲੋਂ ਕੋਈ ਕਮੀ ਨਹੀਂ ਹੈਗੀ। ਇੱਕ ਵਾਰੀ ਸਰਕਾਰੀ ਸਕੂਲ ਨੂੰ ਮੌਕਾ ਦੇ ਕੇ ਦੇਖੋ ਆਪਣੇ ਬੱਚਿਆਂ ਨੂੰ। ਪ੍ਰਾਈਵੇਟ ਸਕੂਲ ਦੇ ਵਿੱਚ ਦੇਖੋ ਜੀ ਇੰਨੇ ਇੰਨੀਆਂ ਫੀਸਾਂ ਦਿੰਦੇ ਨੇ, ਕਿਤਾਬਾਂ ਦੇ ਇੰਨੇ ਖਰਚੇ ਨੇ, ਸਾਡੇ ਕੋਲ ਬਿਲਕੁਲ ਮੁਫਤ ਹੈ। ਅਸੀਂ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਈ ਦਿੰਦੇ ਹਾਂ ਜੀ ਉਹਨਾਂ ਨੂੰ ਵਧੀਆ। ਸਾਡੇ ਕਈ ਬੱਚੇ ਜੀ ਇੱਥੋਂ ਫੌਜੀ ਬਣ ਕੇ ਗਏ ਨੇ, ਕੋਈ ਬੱਚੇ ਵਿਦੇਸ਼ 'ਚ ਬੈਠੇ ਨੇ ਜੀ, ਹੈ ਨਾ, ਕੋਈ ਬੱਚਾ ਡਾਕਟਰ ਬਣਿਆ। ਇਹ ਤਾਂ ਸਰਕਾਰੀ ਸਕੂਲ 'ਚ ਨਿਕਲੇ ਹੋਏ ਬੱਚੇ ਨੇ ਜੀ। ਅਸੀਂ ਖੁਦ ਸਰਕਾਰੀ ਸਕੂਲਾਂ 'ਚ ਪੜ੍ਹੇ ਹੋਏ ਬੱਚੇ ਹਾਂ ਜੀ।